Okay, Не, утром,

ਇਨਾਂ ਨੂੰ ਜੋ ਵੀ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਏ ਜਾਂ इजीली ਹੱਥ ਪੈ ਜਾਵੇ ਅਵਾਊਟ ਕਿਸੇ ਲੋਕਾਂ ਨੂੰ ਜਾਣਦੇ ਜਾਗਦੇ ਹੋਏ ਤੇ ਉਹ ਰਿਕਵਰ ਕਰ ਲੈਂਦੇ ਸੀ ਜਨਰਲੀ ਇਹ ਕਹਿੰਦੇ ਸੀ ਮੋਬਾਈਲ ਫੋਨ ਸੀ ਬੈੱਡ ਸਾਈਡ ਤੇ ਪਏ ਹੁੰਦੇ ਨੇ ਜਿਨ੍ਹਾਂ ਦੀ ਜੁਐਲਰੀ ਪਈ ਹੁੰਦੀ ਸੀ ਉਹ ਤੇ ਜੁਐਲਰੀ ਕਰ ਲੈਂਦੇ ਸੀ ਜੀ ਬਿਲਕੁਲ ਦੇ ਇਹਦਾ ਇਹ ਕੋ ਬੰਦੇ ਨੂੰ ਅੱਗੇ ਰਿਸਰਚ ਭਾਈ ਲੈਂ ਮੰਨ ਲਓ ਕਿ ਕਿਸੇ ਨੂੰ ਫਿਕਸ ਕੀਤਾ ਹੈ ਮਤਲਬ ਜਦੋਂ ਉਹਨਾਂ ਨੂੰ ਕੋਕੀ ਵੇਚੀ ਜਾਏਗਾ ਨਾ ਉਹਨੂੰ ਪਾਰਕ ਕਰਕੇ ਜੋ ਡਿਸਮੈਂਟਲ ਕਰਕੇ ਜਿੱਦਾਂ ਜਾਂ ਫਿਰ ਜਾਂ ਫਿਰ ਪੰਜਾਬ ਇਹ ਪੁਰੇ ਜੀ ਹੈ ਮਤਲਬ ਆਪਣੇ ਵੱਖ-ਵੱਖ ਥਾਵਾਂ ਤੇ ਜਾ ਕੇ ਵੇਚ ਦਿੰਦੇ ਸਨ ਹਨਾ ਜੀ ਜੀ ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਈਅਰ ਨਹੀਂ ਸਾਹਮਣੇ ਆਇਆ ਇਹ ਅੱਗੇ ਸੈਕੰਡ ਹੈਂਡ ਕਾਫੀ ਲੋਕਾਂ ਨੂੰ ਵੱਖ-ਵੱਖ ਲੋਕਾਂ ਨੂੰ ਵੇਚ ਦਿੰਦੇ ਸਨ ਅਤੇ ਸਾਰੇ মিডিਆ ਪਰਸਨਲ ਦੇ ਥਰੂ ਮੈਂ ਸੋਸਾਇਟੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹੈਗੀ ਆ ਕਿ ਮਾੜੇ ਅੰਸਰਾਂ ਦੀ ਮੋਡਸ ਅਪਰੈਂਡ ਹੀ ਬਦਲਦੇ ਰਹਿੰਦੇ ਨੇ ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਹੈਗੀ ਆ ਕਮਿਊਨਿਟੀ ਪੁਲਿਸਿੰਗ ਦੇ ਤਹਿਤ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਹਮੇਸ਼ਾ ਆਪਣੇ ਘਰ ਲੌਕਡ ਰੱਖਣ ਆਪਨਾ ਡਬਲ ਚੈੱਕ ਕਰਨ ਆਪਣੇ ਲੋਕਿੰਗ ਸਿਸਟਮ ਨੂੰ اسپੈਸ਼ਲੀ ਰਾਤ ਵੇ ਧੰਨਵਾਦ ਠੀਕ ਹੈ ਮੁਕਦਮਾ ਨੰਬਰ 32/24 थाना ਸੁਲਤਾਨਵਿੰਡ ਜਿਦੇ ਵਿੱਚ ਕੰਪਲੇਨੈਂਟ ਦਾ ਇੱਕ ਇਹ ਕਹਿਣਾ ਸੀ ਕਿ 17 ਤੇ 18 ਮਾਰਚ ਦੀ ਦਰਮਿਆਨੀ ਰਾਤ ਨੂੰ ਜਦੋਂ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ ਤਾਂ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ ਇਸ ਦੀ ਤਫਤੀਸ਼ ਨੂੰ ਫੋਲੋਅ ਅਪ ਕਰਦੇ ਹੋਏ ਏਸੀਪੀ ਸਾਊਥ ਦੀ ਅਗਵਾਈ ਹੇਠ थाना ਸੁਲਤਾਨਵਿੰਡ ਨੇ ਇਹ ਗਿਰੋ ਨੂੰ ਕਾਬੂ ਕੀਤਾ ਹੈ ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ ਇਹ ਹਨ ਆਕਾਸ਼ਦੀਪ ਉਰਫ ਕਾਸ਼ੀ ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿਮੂ ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਪਿੰਡ ਵਿਰਪਾਲ ਅਤੇ ਪੰਡੋਰੀ ਦੇ ਇਹਨਾਂ ਦੀ ਮੋਡਸ ਸੁਪਰੀਂਟੈਂਡੈਂਸੀ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਸਪੈਸ਼ਲੀ ਥਾਣਾ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਗੀ ਨੀਂਦ ਛੁੰਦੇ ਹਨ ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ ਜਦ ਆਕਾਸ਼ ਦੀਪ ਉਰਫ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਕਮਜ਼ੋਰ ਹੈ ਇੱਕ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟਰੈਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰਸ ਸੌਰੇ ਹੁੰਦੇ ਸਨ ਉਹਨਾਂ ਦੇ ਬੈੱਡ ਸਾਈਡਸ ਤੋਂ ਮੋਬਾਈਲ ਫੋਨ, ਕੈਸ਼, ਵਾਲਟ, 골ਡ ਜੁਐਲਰੀ ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ। ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ। ਇਹ ਵਾਲੀ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗਰਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦੀ ਕ੍ਰਿਮਿਨਲ ਹਿਸਟਰੀ ਕੋਈ ਨਵੀਂ ਨਹੀਂ ਹੈ। 2017 ਤੋਂ ਹੀ ਥਾਣਾ ਸੁਲਤਾਨਵਿੰਡ, ਥਾਣਾ ਮਕਬੂਲਪੁਰਾ ਐਂਡ ਇਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ ਪਰ ਬਾਅਦ ਵਿੱਚ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੇਂਡੀ ਬਦਲੀ ਅਤੇ ਕਰਾਂਤ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ तकरीबन 25-26 ਸਾਲਾਂ ਦੇ ਹਨ ਪੰਜਵੀਂ ਤੋਂ 8ਵੀਂ ਜਮਾਤ ਤੱਕ ਪੜੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ 7 ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਦ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਿਲ ਹਨ ਅਤੇ 골ਡ ਜੁਐਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਹੋਈ ਹੈ ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਿਡ ਹੈ ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦੇ ਜਿਹੜਾ ਮੋਡਸ ਉਪਰੰਦੀ ਹੈ ਇਸ ਤੇ ਹੋਰ ਰੌਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ ਉਸ ਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨੇ 9-10 ਵਜੇ ਜਾਗੇ ਹਨ ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ ਜਿਨ੍ਹਾਂ ਨੂੰ ਫੋਨ ਹੈ ਭੇਜਦੇ ਸਮਾਂ ਜੀ ਇਹ ਕਮਿਸ਼ਨਰੀ ਜੋ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰਿਆਂ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬRAND ਹੋਏ ਜਿਸਲੇ ਮਨੇ ਵਿੱਚੋਂ ਜਿੱਥੋਂ ਨਹੀਂ ਨਹੀਂ ਜੀ ਇਹਨਾਂ ਦੇ ਕੋਲੋਂ ਹੀ ਬRAND ਹੋਏ ਮਮਨ ਤੇਨੀ ਹੈ ਕਿ ਹੋਰ ਵੀ ਇਹਨਾਂ ਦੇ ਨਾਮ ਹੈਗੇ ਇਹਨਾਂ ਦੇ ਗੈਂਗ ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਨਨੇ ਜਿਹੜੇ ਇਸ ਵੇਲੇ ਫਰਾਰ ਹਨ ਜਲਦੀ ਕਾਬੂ ਹੋ ਜਾਣਗੇ ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ ਇਹ ਆਕਾਸ਼ਦੀਪੁਰਵ ਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ ਉਹਦੀ ਮੰਗੇਤਰ ਜਿਹੜੀ ਇਹਦੇ ਸਾਥ ਲੱਗੀ ਆ ਭੱਜਣ ਲੱਗਿਆਂ ਲੱਗੀ ਆ ਜੇ ਕਿ ਉਸ ਤਰ੍ਹਾਂ ਹੀ ਇਹਨਾਂ ਦੇ ਸਾਥ ਲੱਗੀ ਜਿਹੜੇ ਜੀ ਨਹੀਂ ਭੱਜਣ ਲੱਗਿਆਂ ਲੱਗੀ ਆ ਨਸ਼ੇ ਦੇ ਅੱਦੀ ਵੀ ਕਿ ਨਹੀਂ ਜੀ ਮਨ ਵਿੱਚ ਜੁਲੀ ਜਿਹੜੀ ਲੱਗੇ ਇਹਦਾ ਕੋਈ ਪੈ ਹੈਗਾ ਕਿ ਤੋ ਹਾਂਜੀ ਇਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ ਸਾਰੇ ਕ੍ਰਾਈਮ ਫਾਈਲ ਦੇ ਵੀ ਨੇ ਹੋਏ ਆ ਜਾਂ ਕੋਈ ਦਿਨ ਦੇ ਵਲੇ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤਾ ਨੂੰ ਅੰਜਾਮ ਦਿੱਤਾ ਉਹ ਕਹਿੰਦੇ ਕਿ ਮੋਬਾਈਲ ਨਾਲ ਵੱਲੋਂ ਜਿਹੜੇ ਚੋਰੀ ਆ ਕਿੱਥੇ ਗਏ ਨੇ 700 ਦੱਸਿਆ ਜਾ ਰਿਹਾ ਜੀ ਇਹਨਾਂ ਦੀ ਇਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਪੁਰ ਦੇ ਏਰੀਆ ਵਿੱਚ ਤੇ ਇਨਾਂ ਨੇ ਕਬੂਲਿਆ ਕਿ ਇਨਾਂ ਨੇ 700 ਤੋਂ 800 ਮੋਬਾਈਲ ਫੋਨ ਅਜ ਤੱਕ ਚੋਰੀ ਕੀਤੇ ਨੇ। ਇਹ ਪਹਿਲੇ ਕਦੀ ਅਰੈਸਟ ਹੋਏ ਨਹੀਂ ਜਾਂ ਪਹਿਲੇ bail ਤੇ ਗਏ ਨਹੀਂ, bail out ਹੋਏ ਨਹੀਂ। ਜਾਂ ਕੀ ਇਹ ਪਹਿਲੀ ਹੈ ਕਿ ਇਸ ਫੋਰਸ ਫਸਟ ਟਾਈਮ ਏ? ਜੀ ਨਹੀਂ ਇਹ ਅਰੈਸਟ ਹੋ ਕੇ bail out ਹੋਏ ਨੇ। ਇਹ 2017 ਤੋਂ ਹੀ ਇਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ। ਇਹ ਜਿਹੜਾ ਨਵਾਂ ਮੋਟਰ ਸਪਰੈਂਡੀ ਹੈ ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਹੈ ਮੈਮ ਜਿੱਦਾਂ ਤੁਹਾਨੂੰ ਕੰਪਲੇਂਟਸ ਆਈਆਂ ਸੀ ਕਿ ਆਸੀ ਬੜੀ ਗੂੜੀ ਨੀਂਦ ਆ ਲਿਆ ਜਨਾ ਤੁਹਾਨੂੰ ਕੰਪਲੇਂਟ ਕੀਤੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਕੇ ਜਿਸ ਨੂੰ ਉਹ ਦੱਸ ਨਹੀਂ ਗੀ ਅਸੀਂ ਜਿਹੜੀ ਵੀ ਕੰਪਲੇਨੈਂਟਸ ਨੂੰ ਜ ਟੱਚ ਕਰ ਪਾਇਆ ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹਿ ਗਏ ਸਵੇਰੇ ਇਦਾਂ ਹੀ ਇੱਕ ਕੰਪਲੇਨੈਂਟ ਦਾ ਆਈ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇਅ ਦਾ ਵੀ ਇਸਤੇਮਾਲ ਕਰਦੇ ਸੀ ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋਟਰ ਸਪਰੈਂਡੀ ਹੋਰ ਜਾਣਾਂਗੇ ਮੈਡਮ ਇਸ ਸਿਟੀ ਵਿੱਚ ਐਕਟਿਵ ਰਹੇ ਸੀ ਕਿ ਸਿਵਲ ਐਂਗਜੇਕਟਿਵ ਰਹੇ ਸੀ ਜੀ ਇਸ ਸਿਟੀ ਵਿੱਚ ਐਕਟਿਵ ਸੀ ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾ ਕਰਦੇ ਸਨ ਇੱਕ ਤਾਂ ਇਹਨਾਂ ਲਈ ਭਜਨਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਇਆ ਉਹ ਵੱਖਰੀ ਗੱਲ ਹੈ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੇਂਡੀ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ। ਨਾ ਮੈਂ ਇਹਨਾਂ ਨੂੰ ਕਾਬੂ ਜੇ ਕੀਤਾ ਵਾ ਇਹ ਚੋਰੀ ਦੀ ਕਿਸੇ ਉਹ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ। ਅ ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਅਤੇ ਇੱਕ ਦੋਸ਼ੀ ਸੁਲਤਾਨ ਵਿੰਦ ਤੋਂ ਅਰੈਸਟ ਕੀਤਾ ਗਿਆ। ਜਿਹਦੀ ਲੱਤ ਟੁੱਟੀ ਹੋਈ ਆ ਉਹ ਕਿਸ ਹਾਲਾਤ ਸੀ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕੀਤਾ। ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ। ਜੀ ਜੀ ਕੋਈ ਹਥਿਆਰ ਵੀ ਕੈਰੀ ਕਰਦੇ ਸਨ। ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਦਾ ਡਰਾਉਣ ਦੇ ਧਮਕਾਉਣ ਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈਈਏ ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਗੀ ਨਹੀਂ ਛੁੰਦੇ ਸੀ ਉਨੇ ਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛ ਕੇ ਜਕਰਾਂਗੇ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਅੱਛਾ ਇੱਦਾਂ ਘਟਨਾਵਾਂ ਹੁੰਦੀਆਂ